ਸਾਰਿਆਂ ਦਾ ਆਪਾਂ ਇੱਕ ਕਮੈਂਟ ਦਾ ਰਿਪਲਾਈ ਦੇਣਾ ਆ। ਜਿਹੜੀ ਇਹ ਮਨਪ੍ਰੀਤ ਕੌਰ ਆਈਡੀ ਹੈ ਨਾ, ਮਤਲਬ ਉਹ ਆਪਾਂ ਲਾਵਾਂਗੇ। ਜਿਹੜੀ ਇਹ
ਸੋਹਣੀ ਆ? ਨਹੀਂ, ਉਹ ਕਹਿੰਦਾ ਨਹੀਂ ਸੋਹਣੀ। ਸੋਹਣੀ ਆ? ਹਾਂ, ਵਧੀਆ। ਦੇਤੇ ਪਏ। ਚਲੋ।
ਪਿਆ ਇੱਧਰ ਖੜੇ ਆ, ਲਿਆਂਦੇ ਆ ਜੀ ਲੱਡੂ ਸਾਡੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਵਿਕਰਮ ਬਲੌਗਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਣੇ ਆ, ਠੀਕ ਹੈ ਜੀ। ਤਾਂ ਇਹਨਾਂ ਬਾਰੇ ਮੈਂ ਕੀ ਦੱਸਾਂ, ਭਾਜੀ ਇੰਨੇ ਕੁ ਨਰਮ ਸੁਭਾਅ ਦੇ ਨਾ, ਇੰਨੇ ਕੁ ਨਰਮ ਸੁਭਾਅ ਦੇ ਹੈ ਕਿ ਜੇ ਇਹਨਾਂ ਨੂੰ ਕੋਈ ਨੈਗੇਟਿਵ ਕਮੈਂਟ ਕਰ ਦੇ ਤਾਂ ਉਹਨਾਂ ਨੂੰ ਬੜੇ ਪਿਆਰ ਨਾਲ ਧਮਕੀ ਦਿੰਦੇ ਹੈਗੇ ਆ, ਤੂੰ ਹੈ ਕੌਣ, ਕਿੱਥੇ ਹੈ, ਠੀਕ ਹੈ, ਮੈਂ ਆਨਾ ਹੁਣੇ, ਇੱਥੇ ਖੜ, ਉੱਥੇ ਖੜ, ਠੀਕ ਹੈ। ਮਾਂ ਭੈਣ ਇੱਕ ਕਰ ਦਿੰਦੇ। ਨਹੀਂ ਨਹੀਂ, ਗਲਤ ਵਿੱਚ ਨਹੀਂ, ਏਕਤਾ ਬਣਾ ਕੇ ਰੱਖਦੇ ਆ ਮਾਵਾਂ ਭੈਣਾਂ 'ਚ, ਠੀਕ ਹੈ ਜੀ। ਤੇ ਇਹਨਾਂ ਦੀ ਵਾਈਫ, ਤੇਰਾ ਸਿਰ ਹੋਊਗਾ ਤਾਂ ਸਾਡੀਆਂ ਜੁੱਤੀਆਂ ਹੋਣਗੀਆਂ। ਕਿਉਂ? ਤੇ ਇਹਨਾਂ ਦੀ ਮਾਤਾ ਸ਼੍ਰੀ ਨੂੰ ਇਹ ਲੱਗਦਾ ਰਹਿੰਦਾ ਹੈਗਾ ਵੀ ਲੋਕੀ ਸਾਡੇ ਤੋਂ ਸੜਦੇ ਹੈਗੇ, ਸਾਡੇ ਸਾਹਮਣੇ ਆ ਕੇ ਗੱਲ ਕਰੋ।
ਇਹ ਹੋ ਗਿਆ ਆ, ਲੱਗਦਾ ਪਤਾ ਨਹੀਂ ਕੀ ਕਰਦੀਆਂ।
ਨਾ ਗਰੀਬ ਨੂੰ ਕਿਸੇ ਨੂੰ ਜਰਦੀਆਂ ਹੀ, ਕੰਮ ਕਰਕੇ ਖਾਂਦੀਆਂ।
ਜੇ ਅਸੀਂ ਚੰਗੀ ਚੀਜ਼ ਪਾ ਦਿੰਦੇ ਆ, ਇਹ ਨਹੀਂ ਹੁੰਦਾ ਕਿ ਤੁਸੀਂ ਜੇ ਹੁਣ ਕੁਝ ਵੀ ਬੋਲੀ ਜਾਓਗੇ ਤਾਂ ਅਸੀਂ ਤੁਹਾਨੂੰ ਓਕੇ ਦਾ ਜਵਾਬ ਦੇਈ ਜਾਵਾਂਗੇ।
ਹਾਂ।
ਥੋੜੀ, ਇਹ ਥੋੜੀ ਗੱਲ।
ਇਹ ਕੋਈ ਮਤਲਬ ਨਹੀਂ ਹੁੰਦਾ ਹੈਗਾ।
ਇਦਾਂ ਦੀਆਂ ਗੱਲਾਂ ਹੀ ਸੁਣਨੀਆਂ ਨਹੀਂ, ਆਪਣੀ ਮਿਹਨਤ ਕਰਦੇ ਪਏ।
ਪਿੰਡ ਦਾ ਨਾਂ ਵੀ ਦੱਸ ਦਿੰਦਾ, ਪਿੰਡ ਦੇ ਨਾਂ ਦਾ ਪਹਿਲਾ ਅੱਖਰ ਹੈਗਾ H ਤੋਂ। ਸਾਫ਼ ਗੱਲ ਦੱਸ ਦਿੱਤੀ ਮੈਂ, H ਤੋਂ ਹੈਗਾ ਪਿੰਡ ਦਾ ਨਾਮ, ਠੀਕ ਆ। ਨਾਮ ਦਾ ਸਟਾਰਟਿੰਗ ਅੱਖਰ ਹੈਗਾ Y।
ਤੇਰਾ ਆਹ ਕਮੈਂਟ ਆ ਵੀ ਆਇਆ ਵਲੌਗ ਦੇ ਵਿੱਚ, ਤੇਰਾ ਕੋਈ ਵੀ ਕਮੈਂਟ ਆ ਗਿਆ, ਪੁੱਤ ਤੇਰਾ ਸਿਰ ਹੋਊਗਾ ਤਾਂ ਸਾਡੀ ਜੁੱਤੀ ਹੋਣੀ ਆ। ਤੂੰ ਇਹ ਗੱਲ ਸੋਚ ਲਈ ਹੁਣ, ਤੂੰ ਕੌਣ ਆ ਤੇਰਾ ਪਤਾ ਵੀ ਹੈਗਾ ਆ, ਤਾਂ ਸਿੱਧਾ ਅਸੀਂ ਘਰ ਆਣ ਕੇ ਠੋਕਣਾ ਫਿਰ ਦੇਖ ਲਈ ਜਿਹੜਾ ਵੀ ਆ।
ਅਰੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਕੰਟੈਂਟ ਪਾ ਰਹੇ ਹੋ ਤਾਂ ਸੋਸ਼ਲ ਮੀਡੀਆ ਤੇ ਹੀ ਜਵਾਬ ਦਊਗਾ ਨਾ। ਤੇ ਤੁਸੀਂ ਪ੍ਰਾਈਵੇਟਲੀ ਅਗਲੇ ਦੇ ਸਾਹਮਣੇ ਜਾ ਕੇ ਹਰਕਤਾਂ ਕਰੋਗੇ ਤੇ ਪ੍ਰਾਈਵੇਟ 'ਚ ਤੁਹਾਨੂੰ ਜਵਾਬ ਦੇ ਦਊਗਾ ਉਹ। ਥੋੜੀ ਜਿਹੀ ਕਾਮਨ ਸੈਂਸ ਤਾਂ ਲਾ ਦਿਆ ਕਰੋ ਨਾ। ਬਟ ਠੀਕ ਹੈ, ਕੋਈ ਗੱਲ ਨਹੀਂ। ਤੇ ਬਟ ਅੱਜ ਮੈਂ ਇਹਨਾਂ ਦੇ ਟੌਪਿਕ ਤੇ ਨਹੀਂ ਗੱਲ ਕਰਨੀ, ਮੈਂ ਗੱਲ ਕਰਨੀ ਹੈਗੀ ਹੈ ਇਹਨਾਂ ਦੀ ਸਿਸਟਰ ਬਾਰੇ, ਠੀਕ ਹੈ ਜੀ। ਸਹਿਜਪ੍ਰੀਤ ਅਮਨ ਦੇ ਨਾਂ ਤੋਂ ਉਹਨਾਂ ਦਾ ਵਲੌਗਿੰਗ ਚੈਨਲ ਹੈਗਾ ਹੈ, ਵਲੌਗਸ ਪਾਉਂਦੇ ਪਿਛਲੇ 2-2.5 ਸਾਲਾਂ ਤੋਂ। ਕੋਈ ਚੱਕਰ ਨਹੀਂ ਹੈਗਾ, ਪਾਈ ਜਾਓ ਵਲੌਗ, ਠੀਕ ਹੈ। ਪਰ ਮੈਂ ਕੁੜੀ ਦੀ ਨਾ ਦਾਦ ਦੇਣਾ ਚਾਹੂੰਗੀ ਜਿਹੜੀ ਅਮਨ ਹੈਗੀ ਹੈ। ਤਾਂ ਮੋਸਟਲੀ ਕੀ ਹੁੰਦਾ ਨਾ, ਬੱਚੇ ਜਦੋਂ ਛੋਟੇ ਹੁੰਦੇ ਆ, ਫਿਰ ਵੱਡੇ ਹੁੰਦੇ ਆ, ਮਾਂ ਪਿਓ ਤੇ ਜ਼ਿੰਮੇਵਾਰੀ ਦਾ ਬੋਝ ਹੁੰਦਾ ਵੀ ਕੁੜੀਆਂ ਵਿਆਹ ਕੇ ਤੋਰਨੀ ਹੈ। ਪਰ ਇਹਨਾਂ ਨੇ ਇਹੋ ਜਿਹਾ ਬੋਝ ਕੋਈ ਮਾਂ ਪਿਓ ਨੂੰ ਦਿੱਤਾ ਹੀ ਨਹੀਂ। ਇਹ ਨਿੱਕੇ ਨਿੱਕੇ ਸੀ, ਵੱਡੇ ਹੋਣ ਦੀ ਵੇਟ ਨਹੀਂ ਕੀਤੀ, ਉਦੋਂ ਹੀ ਵਿਆਹ ਕਰਾ ਲਿਆ।
ਤਾਂ ਸੇਮ ਗੁੜ੍ਹਤੀ ਇਹਨੇ ਆਪਣੇ ਭਰਾ ਨੂੰ ਵੀ ਦਿੱਤੀ, ਉਹਨੇ ਲਵ ਮੈਰਿਜ ਕਰਵਾਈ, ਮੈਰਿਜ ਕਰਵਾਈ ਬਾਅਦ ਚੋਂ, ਪਹਿਲਾਂ ਹੋਇਆ ਬੇਬੀ ਛੋਟਾ ਜਿਹਾ, ਠੀਕ ਹੈ, ਬਹੁਤ ਸਵੀਟ ਹੈਗਾ ਮਨਵੀਰ। ਲੇਕਿਨ ਹੁਣ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਠੀਕ ਹੈ, ਉਹ ਬਰਦਾਸ਼ਤ ਦੇ ਲਾਇਕ ਨਹੀਂ ਹੈਗੀ, ਠੀਕ ਹੈ ਜੀ। ਤਾਂ ਮੈਂ ਦੇਖ ਰਹੀ ਸੀ ਇਹਨਾਂ ਦਾ ਵਲੋਗ, ਤਾਂ ਇਹ ਆਪਣੇ ਬੱਚੇ ਨੂੰ ਸਕੂਲ ਤੋਂ ਲੈਣ ਜਾਂਦੇ ਹੈਗੇ ਆ। ਰਸਤੇ ਦੇ ਵਿੱਚ ਉਹ ਜਿਹੜੇ ਮੂੰਗ ਦਾਲ ਦੇ ਲੱਡੂ ਮਿਲਦੇ ਹੁੰਦੇ, ਉਹ ਹੁੰਦੇ ਆ, ਉਹ ਲੈਣ ਲਈ ਰੁਕੇ ਹੈਗੇ ਆ। ਤੇ ਇਹਦਾ ਹਸਬੰਡ, ਠੀਕ ਹੈ ਜੀ, ਅਮਨ ਦਾ ਹਸਬੰਡ, ਉਹ ਪ੍ਰਵਾਸੀ ਲੱਡੂਆਂ ਵਾਲੇ ਨੂੰ ਪੁੱਛਦਾ ਪਿਆ, ਮੇਰੀ ਘਰ ਵਾਲੀ ਆ, ਕਿੱਦਾਂ, ਸੋਹਣੀ ਲੱਗਦੀ ਹੈ? ਉਹ ਵਿਚਾਰਾ ਪਹਿਲਾਂ ਜੱਕ ਗਿਆ ਥੋੜਾ ਜਿਹਾ, ਫਿਰ ਉਹਨੇ ਵੀ ਹਾਂ ਦੇ ਵਿੱਚ ਸਿਰ ਹਿਲਾਤਾ। ਨਹੀਂ ਤੂੰ ਓਦਾਂ ਆਪਣੇ ਘਰ ਵਾਲੇ ਦੇ ਮਗਰ ਪਈ ਰਹਿੰਦੀ ਹੈ, ਜਦੋਂ ਉਹਨੇ ਕਿਸੇ ਗੈਰ ਬੰਦੇ ਨੂੰ ਪੁੱਛਿਆ ਵੀ ਮੇਰੀ ਘਰ ਵਾਲੀ ਸੋਹਣੀ ਲੱਗਦੀ ਹੈ। ਅਸੀਂ ਨਾਰਮਲ ਆਪਣੇ ਰਿਸ਼ਤੇਦਾਰਾਂ 'ਚ ਨਹੀਂ ਕਿਸੇ ਨੂੰ ਪੁੱਛਦੇ ਹੈਗੇ ਵੀ ਮੇਰੀ ਘਰ ਵਾਲੀ ਸੋਹਣੀ ਲੱਗਦੀ ਕਿ ਨਹੀਂ ਲੱਗਦੀ, ਆਂਢ ਗੁਆਂਢ ਨੂੰ ਵੀ ਪੁੱਛ ਲਾਂਗੇ, ਤੂੰ ਲੱਡੂਆਂ ਵਾਲੇ ਨੂੰ ਪੁੱਛਦਾ ਪਿਆ। ਪਹਿਲਾਂ ਮਾੜੀ ਜਿਹੀ ਕਲਿੱਪ ਦੇਖੋ।
ਸਕੂਲੋਂ ਤੇ ਹੁਣ ਆਪਾਂ ਲੈ ਕੇ ਆਉਣਾ ਸਾਈਕਲ। ये है हमारा मोटरसाइकिल, ये है हमारा मोटरसाइकिल। लो, ये है मोटरसाइकिल चलाने वाला बंदा और ये बैठने वाली बंदी। ਯਾਰ ਦੇਖੋ ਸਾਡੇ ਸਾਗ ਨਾਲ ਲੱਗਾ, ਸਾਗ ਹੀ ਆ ਸਾਰਾ। ਆ ਜਿਹਨੇ ਜਿਹਨੇ ਸਾਗ ਲੈਣਾ।
ਲਓ ਜੀ, ਆਪਾਂ ਇੱਥੇ ਲੈ ਰਹੇ ਲੱਡੂ ਤੇ
ਕਿੰਨੇ ਖਾਏ ਦੋ?
ਸਹੀ ਆ, ਵਧੀਆ ਇਹੋ ਹੀ ਆ। ਵਹੁਟੀ ਮੇਰੀ ਐ, ਦੇਖ ਲਾ, ਤੇ ਨਾ ਕਹੀਂ। ਸੋਹਣੀ ਆ? ਨਹੀਂ, ਉਹ ਕਹਿੰਦਾ ਨਹੀਂ ਸੋਹਣੀ। ਸੋਹਣੀ ਆ? ਹਾਂ, ਵਧੀਆ। ਦੇਤੇ ਪਏ? ਦੇਤੇ। ਹਾਂ, ਚਲੋ।
ਦੇਖ ਲਈ ਕਲਿੱਪ? ਨਹੀਂ, ਇਹਦਾ ਇੱਥੇ ਪੁੱਛਣਾ ਬਣਦਾ ਸੀ? ਤੁਸੀਂ ਨਾਰਮਲ ਆਪਣੀ ਵਲੌਗਿੰਗ ਕਰਦੇ ਕਰਦੇ ਰਹੋ। ਆ ਕੀ ਹੈ ਕਿ ਤੂੰ ਆਪਣੀ ਫਿਰ ਕਹੋਗੇ ਬੋਲਦੇ ਹੈਗੇ ਆ। ਕੰਟੈਂਟ ਕੋਈ ਤੁਹਾਡਾ ਬਹੁਤਾ ਵਧੀਆ ਨਹੀਂ ਹੈਗਾ। ਤੁਸੀਂ ਬਹੁਤੀ ਵਧੀਆ ਕੋਈ ਮੈਸੇਜ ਪਿੱਛੇ 2 ਸਾਲ ਚੱਲ ਜਾਓ ਨਾ, ਦਿੱਤੇ ਨਹੀਂ ਹੋਏਗੇ। ਸਿਰਫ ਤੁਹਾਡੇ ਜਿਹੜੇ ਥੰਬਨੇਲ ਹੈ, ਠੀਕ ਹੈ, ਉਹਨਾਂ ਦੇ ਵਿੱਚ ਰੋਣ ਵਾਲੀ ਇਮੋਜੀ ਤੋਂ ਇਲਾਵਾ ਮਿਲਦਾ ਕੀ ਹੈ? ਆ ਲਾਸਟ ਜਿਹੜਾ ਤੁਸੀਂ ਵਲੌਗ ਪਾਇਆ, ਸਾਡੀ ਅੱਜ ਲਾਸਟ ਵੀਡੀਓ ਹੈ ਜੀ। ਕਿਹੜੀ ਲਾਸਟ ਵੀਡੀਓ? ਉਸ ਤੋਂ ਬਾਅਦ ਫਿਰ ਵਲੌਗ ਆ ਗਿਆ। ਮਤਲਬ ਪਬਲਿਕ ਨੂੰ ਤੁਸੀਂ ਇਮੋਸ਼ਨਲ ਫੂਲ ਬਣਾ ਰਹੇ ਹੋ। ਆ ਇਹਨਾਂ ਦਾ ਕੰਟੈਂਟ ਦੇਖੋ, ਜਾਂ ਤਾਂ ਇਹ ਆਪ ਘਰੋਂ ਚਲ ਜੂਗੀ ਜਾਂ ਇਹਦਾ ਘਰ ਵਾਲਾ ਇਹਨੂੰ ਘਰੋਂ ਕੱਢ ਦੂਗਾ। ਹੋਰ ਕੋਈ ਕੰਮ ਹੀ ਨਹੀਂ ਹੈਗਾ। ਝੂਠੀਆਂ ਮੂਠੀਆਂ ਲੜਾਈਆਂ, ਪ੍ਰੈਂਕ, ਬਾਅਦ ਚ ਕਹਿਣਗੇ ਲੜ ਲੁੜ ਕੇ ਅਸੀਂ ਪ੍ਰੈਂਕ ਕਰਤਾ ਸੀ। ਠੀਕ ਹੈ, ਆ ਕਲਿੱਪ ਦੇਖੋ ਮਾੜੀ ਜਿਹੀ।
ਓਏ ਛੱਡੋ ਮੇਰਾ ਬੈਗ।
ਜਾ, ਚੱਲ ਜਾ, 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 ਡਰਾਵੇ ਕਰ, ਜਾ, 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 ਚੱਲ, ਮੈਂ ਛੱਡ ਕੇ ਆਉਣਾ। ਫੜੋ ਇਹਦੀ ਬੋਤਲ। ਮੈਂ ਛੱਡ ਕੇ ਆਉਣਾ, ਚੱਲ, ਜਾ, ਜਾ। ਬੋਤਲ ਫੜੋ ਜੀ। ਆ ਫੜ ਬੋਤਲ।
ਆ ਇਹਨਾਂ ਦਾ ਕੰਟੈਂਟ ਹੈ, ਠੀਕ ਹੈ। ਤਾਂ ਹੁਣ ਤੁਸੀਂ ਇਹ ਦੇਖੋ ਵੀ ਚਾਹੇ ਪ੍ਰੈਂਕ ਹੈ, ਚਾਹੇ ਜੋ ਮਰਜ਼ੀ ਹੈ, ਵਿਜ਼ੂਅਲ ਤਾਂ ਪਬਲਿਕ ਦੇ ਵਿੱਚ ਜਾ ਰਹੇ ਨਾ, ਤਾਂ ਪਬਲਿਕ ਆਪਣਾ ਓਪੀਨੀਅਨ ਤਾਂ ਦਊਗੀ।
ਆ ਉਹਨੂੰ ਕਹੀ ਜਾਂਦਾ ਹੈ, ਡਰੈਸਾਂ ਲਾ ਕੇ ਘਰੇ ਘੁੰਮੀ ਜਾਂਦੀ ਹੈ, ਠੀਕ ਹੈ, ਲੋਕੀ ਤਾਂ ਬੋਲਣਗੇ। ਅਰੇ ਡਰੈਸਾਂ ਲਾਣੀਆਂ ਨਹੀਂ ਹੁੰਦੀਆਂ, ਪਹਿਲੀ ਗੱਲ ਤਾਂ ਡਰੈਸਾਂ ਪਾਣੀਆਂ ਹੁੰਦੀਆਂ।
ਆਹ ਕੀ ਲੱਗ ਗਿਆ?
ਘਰੇ ਡਰੈਸਾਂ ਨਵੀਆਂ ਲਾ ਕੇ ਘੁੰਮੀ ਜਾਂਦੀ ਆ।
ਤੁਸੀਂ ਬਸ ਕਰਿਆ ਕਰੋ, ਕਦੀ ਕਹਿੰਦੇ ਪਾਉਂਦੀ ਨਹੀਂ ਤੇ ਜਦੋਂ ਪਾ ਲਓ ਤਾਂ ਉਦੋਂ ਕਹਿੰਦੇ ਘਰੇ ਪਾ ਘੁੰਮੀ ਜਾਂਦੀ।
ਇਹ ਸਿਆਲਾਂ 'ਚ ਹੀ ਪੈਣੀ ਆ।
ਜੀਣ ਵੀ ਨੀ ਦਿੰਦੇ।
ਸਿਆਲਾਂ 'ਚ ਹੀ ਪੈਣੀ ਆ। ਇਹ ਮੈਂ ਤਾਂ ਦੱਸਿਆ, ਦੁਨੀਆ ਜੀਣ ਨਹੀਂ ਦਿੰਦੀ, ਜੋ ਮਰਜ਼ੀ ਕਰ ਲਓ।
ਦੁਨੀਆ ਕੀ ਆ?
ਕੀ ਪਾਇਆ ਇਹ?
ਦੁਨੀਆ ਤਾਂ ਜਿੱਦਾਂ ਦੀ ਸਿੱਧੀ ਹੋ ਜਾਂਦੀ, ਦੁਨੀਆ ਦਾ ਕੀ ਆ।
ਤੇ ਬਾਕੀ ਸਾਨੂੰ ਮੈਸੇਜ ਆ ਰਹੇ ਕਿ ਇੱਦਾਂ ਦਾ ਕੋਈ ਗਲਤ ਬੋਲ ਰਿਹਾ ਤੁਹਾਡੇ ਖਿਲਾਫ। ਕੋਈ ਚੱਕਰ ਨਹੀਂ ਜੀ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ।
ਠੀਕ ਹੈ, ਤਾਂ ਹਰ ਬੰਦੇ ਦਾ ਆਪਣਾ ਆਪਣਾ ਵੱਖਰਾ ਵੱਖਰਾ ਓਪੀਨੀਅਨ ਹੈਗਾ, ਸਾਰੇ ਆਪਣਾ ਓਪੀਨੀਅਨ ਦੇਣਗੇ, ਠੀਕ ਹੈ। ਹੁਣ ਆਹ ਤੁਸੀਂ ਕੀ ਕੀਤਾ ਹੈਗਾ? ਛੋਟੇ ਬੱਚੇ ਨੂੰ ਡਰਾਤਾ, ਡਾਂਗਾ ਸੋਟੇ ਘਰੇ ਚਲਾਏ ਹੋਏ ਆ। ਉਹ ਬੱਚੇ ਦਾ ਦਿਲ ਮਲੂਕ ਜਿਹਾ ਹੁੰਦਾ ਹੈਗਾ, ਮਾਸੂਮ ਹੁੰਦਾ, ਬੱਚੇ ਨੂੰ ਤੁਸੀਂ ਡਰਾ ਕੇ ਰੱਖਤਾ। ਹਰ ਦੂਜੇ ਦਿਨ ਤੁਹਾਡਾ ਇਹੀ ਕੰਟੈਂਟ ਹੁੰਦਾ ਹੈਗਾ, ਠੀਕ ਹੈ। ਆ ਦੇਖੋ ਹੁਣ ਆਹ ਘਰ ਦੇ ਬਾਹਰ ਜਾ ਕੇ ਬੈਠੀ ਹੈ ਤੇ ਬਾਹਰੋਂ ਅੰਦਰੋਂ ਇਹਨਾਂ ਨੇ ਦਰਵਾਜ਼ਾ ਲਾਇਆ ਤੇ ਕਹਿੰਦੀ ਵੀ ਜੇ ਮੈਂ ਚਲੀ ਗਈ ਨਾ ਤੇ ਫਿਰ ਤੁਸੀਂ ਦੇਖ ਲਿਓ।
ਨਹੀਂ ਖੋਲਣਾ, ਨਹੀਂ ਖੋਲਣਾ।
ਸਹਿ ਕੁੰਡਾ, ਤੂੰ ਤੇ ਲਿਪਸਟਿਕ ਬਣਾਈ ਕਰਨੀ, ਕੁੰਡਾ ਖੋਲ।
ਨਹੀਂ ਖੋਲਣਾ।
ਜੇ ਮੈਂ ਚਲ ਗਈ ਨਾ।
ਚੱਲ ਜਾ, ਜਾ।
ਜੀਣਾ ਹਰਾਮ ਕਰ। ਚੱਲ ਖੋਲ ਯਾਰ। ਚੰਗੀ ਲੱਗਦੀ ਮੈਂ ਬਾਹਰ ਬੈਠੀ ਨੂੰ?
ਅੱਧਾ ਪਚੱਧਾ ਸੱਚ ਤਾਂ ਉਹਦੇ ਮੂੰਹੋਂ ਨਿਕਲ ਹੀ ਗਿਆ ਨਾ, ਵੀ ਪਤਾ ਹੈ ਬੰਦਾ ਕੋਈ ਕੰਮ ਨਹੀਂ ਕਰਦਾ, ਇਹਨਾਂ ਦਾ ਰੋਟੀ ਟੁੱਕ ਵੀ ਖੜ ਜਾਣਾ ਹੈਗਾ। ਤਾਂ ਆਹ ਕੰਮ ਹੈ ਸਾਰਾ ਦਿਨ ਨਜਾਇਜ਼। ਆ ਬੈਠੀ ਹੈ ਮੰਜੇ ਤੇ, ਉਹ ਉਹਦੇ ਸਿਰ ਤੇ ਤੇਲ ਲਾ ਰਿਹਾ ਤੇ 5-6 ਸਾਲ ਦੀ ਕੁੜੀ ਨੂੰ ਕੈਮਰਾ ਫੜਾਇਆ ਹੋਇਆ।
ਧੁੱਪੇ ਰਹਿਣ ਦੇ।
ਹਾਏ ਹਾਏ। ਕੱਟ ਕੱਟ ਪਾ ਲਓ ਜਿਹੜੇ ਲਾਈਨਿੰਗ ਵਾਲੇ ਆ।
ਹੁਣ ਪਾ ਲਓ ਕੱਢ ਕੇ। ਇਹ ਗਰਮੀ ਨੂੰ ਨਹੀਂ ਪੈਣੇ।
ਲੋੜ ਹੀ ਨਹੀਂ ਪਈ ਐਤਕੀ।
ਐਤਕੀ ਲੋੜ ਪਈ ਮੋਟੀਆਂ ਮੋਟੀਆਂ ਕੋਟੀਆਂ ਲੈਣ ਦੀ।
ਆਪਾਂ ਕਿਹੜਾ ਲਈ ਆ? ਅਸੀਂ ਵੀ ਕੋਈ ਲਈ।
ਲੋੜ ਹੀ ਨਹੀਂ ਪਈ ਐਤਕੀ ਕਿਸੇ
ਇੱਥੇ ਬਣਾ।
ਮੇਰੇ ਤਾਂ ਉਹਦੇ ਨਿਕਲ ਆਣੇ 5-6 ਸਾਲ।
5-6 ਸਾਲ।
ਉਹ ਦੋ ਤਿੰਨ ਕੋਟੀਆਂ ਤੇ ਮੇਰੇ ਕੋਲ ਨਵੀਆਂ ਪਈਆਂ। ਆਹੋ। ਜਿਹੜੇ ਘਰ ਪਾਉਣ ਵਾਲੀਆਂ ਚਾਰ ਪੰਜ।
ਹਾਏ, ਮੇਰੇ ਖਿਆਲ LKG UKG ਚ ਵੀ ਨਹੀਂ ਹੋਣੀ। ਤੁਸੀਂ ਆਪਣੇ ਬੱਚੇ ਨੂੰ ਕੀ ਸਿਖਾਉਂਦੇ ਵੀ ਕਮਾਈ ਦਾ ਸਾਧਨ ਕੀ ਹੈ? ਠੀਕ ਹੈ, ਕੀ ਹੋਊਗਾ ਕਮਾਈ ਦਾ ਸਾਧਨ? ਸਿਰਫ ਵਲੌਗਿੰਗ? ਤੂੰ ਉੱਥੇ ਜਾ ਕੇ ਪ੍ਰਵਾਸੀ ਨੂੰ ਕਹਿਣਾ ਪਿਆ ਵੀ ਮੇਰੀ ਘਰ ਵਾਲੀ ਸੋਹਣੀ ਲੱਗਦੀ ਹੈ। ਸ਼ਰਮ ਨਹੀਂ ਆਈ ਪੁੱਛਣ ਲੱਗੇ? ਅੱਗੇ ਪ੍ਰਵਾਸੀਆਂ ਨੇ ਘੱਟ ਗੰਦ ਪਾਇਆ ਹੋਇਆ? ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਕੁਝ ਜਿਹੜੇ ਗਲਤ ਹੈਗੇ ਉਹਨਾਂ ਲਈ ਕਹਿ ਰਹੀ ਹੈਗੀ ਆ, ਠੀਕ ਹੈ। ਤੁਸੀਂ ਇੱਥੇ ਵੈਕਿਊਮ ਤਾਂ ਆਪ ਕ੍ਰੀਏਟ ਕਰ ਰਹੇ ਹੈਗੇ ਹੋ। ਕਿਸੇ ਵੀ IPS officer ਜਾਂ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਚਲ ਜਾਣਾ, ਤੁਹਾਨੂੰ ਉੱਥੇ ਯੂਪੀ ਬਿਹਾਰ ਦੇ ਬੰਦੇ ਜ਼ਿਆਦਾ ਮਿਲਣਗੇ ਰੈਦਰ ਦੈਨ ਪੰਜਾਬੀ। ਵੈਕਿਊਮ ਤਾਂ ਤੁਸੀਂ ਆਪ ਕ੍ਰੀਏਟ ਕੀਤਾ ਹੋਇਆ, ਠੀਕ ਹੈ ਜੀ। ਤਿੰਨ ਵਾਰ ਪੰਜਾਬ ਦੀ ਜਵਾਨੀ ਦਾ ਘਾਣ ਹੋ ਚੁੱਕਿਆ। ਪਹਿਲਾਂ ਅੱਤਵਾਦ ਦੇ ਟਾਈਮ ਤੇ 25-26 ਹਜ਼ਾਰ ਮੁੰਡਾ ਮਰਿਆ, ਜਿਹੜਾ ਕਿ ਰਿਕਾਰਡ ਦੇ ਵਿੱਚ ਹੈ। ਅਸਲ 'ਚ ਕਿੰਨਾ ਮਰਿਆ ਉਹ ਕੋਈ ਗਿਣਤੀ ਨਹੀਂ ਹੈਗੀ। ਦੂਸਰੀ ਵਾਰ ਘਾਣ ਹੋਇਆ ਜਦੋਂ ਨਸ਼ਿਆਂ ਨੇ, ਚਿੱਟੇ ਨੇ ਕੀਤਾ। ਹੁਣ ਤੀਸਰੀ ਵਾਰ ਫਿਰ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਜਾ ਰਿਹਾ, ਪੰਜਾਬੀ ਮੁੰਡਿਆਂ ਕੁੜੀਆਂ ਨੂੰ ਰੀਲਾਂ ਤੇ ਨਚਾ ਕੇ।
ਠੀਕ ਹੈ? ਕੋਈ ਵੀ ਅਦਾਰੇ ਦੇ ਵਿੱਚ ਪੰਜਾਬੀ, ਕੋਈ ਵੀ ਸਰਕਾਰੀ ਅਦਾਰੇ ਦੇ ਵਿੱਚ ਪੰਜਾਬੀ ਤੁਹਾਨੂੰ ਬਹੁਤ ਘੱਟ ਮਿਲਣਗੇ, ਸਾਰੇ ਯੂਪੀ, ਬਿਹਾਰ, ਹਿਮਾਚਲ ਦੇ ਹੋਣਗੇ। ਤਾਂ ਵੈਕਿਊਮ ਅਸੀਂ ਆਪ ਕ੍ਰੀਏਟ ਕਰ ਰਹੇ ਹੈਗੇ ਆ, ਇਹ 'ਚ ਕਿਸੇ ਦੀ ਗਲਤੀ ਨਹੀਂ ਹੈਗੀ। ਜੇ ਤੁਸੀਂ ਖਾਲੀ ਜਗ੍ਹਾ ਰੱਖੋਗੇ ਤੇ ਇਹਨੂੰ ਕੋਈ ਨਾ ਕੋਈ ਆ ਕੇ ਤਾਂ ਭਰੇਗਾ ਹੀ ਨਾ, ਸਮਝ ਗਏ? ਤਾਂ ਆਹ ਹੁਣ ਇਹਨਾਂ ਨੇ ਪਿੱਛੇ LED ਤੋੜਤੀ।
ਧੋਤੀਆਂ ਹੈ ਨਹੀਂ, ਬਸ ਹਰ ਵੇਲੇ ਟੀਵੀ ਤੇ ਰਹਿੰਦਾ, LED ਦੁਆਲੇ ਬੜੀਆਂ ਰਹਿੰਦੀਆਂ। ਆ ਪੈਂਟਾਂ ਨੀ।
ਸਾਡੇ ਵਰਗਾ ਨਾ 1 ਰੁਪਏ ਦਾ ਨੁਕਸਾਨ ਨਹੀਂ ਹੋਣ ਦਿੰਦਾ। ਇਹਨਾਂ ਨੇ 15-20 ਹਜ਼ਾਰ ਦੀ LED ਤੋੜਤੀ, ਪਤਾ ਦੋ ਵਲੋਗ ਪਾਵਾਂਗੇ, ਆ ਜਾਏਗੀ। ਤਾਂ ਸਾਨੂੰ ਪਤਾ ਵੀ ਅਸੀਂ ਹਸਬੰਡ ਵਾਈਫ ਦਿਨ ਰਾਤ ਮਿਹਨਤ ਕਰਦੇ ਹੈਗੇ ਆ, ਇੱਕ ਇੱਕ ਰੁਪਏ ਕਿੱਦਾਂ ਇਕੱਠਾ ਹੁੰਦਾ ਹੈਗਾ, ਤਾਂ ਅਸੀਂ 1 ਰੁਪਏ ਦਾ ਨੁਕਸਾਨ ਨਹੀਂ ਬਰਦਾਸ਼ਤ ਕਰਦੇ। ਜਦੋਂ ਮਿਹਨਤ ਦੀ ਕਮਾਈ ਹੋਵੇ ਤੇ ਏਦਾਂ ਕਮਾਈ ਹੋਵੇ ਨਾ, ਇਹੀ ਫਰਕ ਹੁੰਦਾ ਹੈਗਾ, ਠੀਕ ਹੈ? ਹੁਣ ਜੇ ਇਹਦੇ ਭਰਾ ਦੇ ਕੰਟੈਂਟ ਵੱਲ ਚੱਲ ਜਾਓ ਤੁਸੀਂ, ਉਹ ਵੀ ਇਹੀ ਕੁਝ ਕਰ ਰਹੇ ਆ। ਇਹ ਬਸ ਕੀ ਕਰ ਰਹੇ, ਇੱਕ ਦੂਜੇ ਨੂੰ ਕਾਪੀ ਕਰ ਰਹੇ ਹੈਗੇ। ਇਹਦੀਆਂ ਪਹਿਲਾਂ ਕਲਿੱਪ ਦੇਖੋ ਤੁਸੀਂ।
ਮੇਰੇ ਨਾਲ ਇਹੀ ਲੜਾਈ ਕਰਦੇ, ਰਾਤ ਨੂੰ ਵੀ ਇਹੀ ਇਹਨਾਂ ਦਾ ਜੱਬ
ਇਹਦੀ ਬੱਖੀ 'ਚ ਹੁੰਦ ਮਾਰਦੀ ਇੱਕ, ਪਤਾ ਕਿੱਦਾਂ ਮਾਰਨੀ ਹੈ? ਬੱਖੀ 'ਚ ਮੁੱਕਾ ਐ ਮਾਰਨੀ ਏਦਾਂ ਕਰਕੇ ਇੱਥੇ ਕਦੀ।
ਉਹ ਜਾ ਯਾਰ, ਕੰਮ ਕਰ ਆਪਣਾ।
ਦੇਖ ਲਈ? ਹੁਣ ਇਹਦੀ ਮਾਂ ਕੀ ਕਹਿ ਰਹੀ ਹੈ, ਜੇ ਤੈਨੂੰ ਤੰਗ ਕਰਦਾ ਹੈ, ਵੱਖੀਆਂ 'ਚ ਮੁੱਕੀਆਂ ਮਾਰ, ਇਹ ਕਰ, ਉਹ ਕਰ, ਠੀਕ ਹੈ? ਮਾਤਾ ਜੀ, ਉਹਨੇ ਮੁੱਕੀਆਂ ਮਾਰਤੀਆਂ ਨਾ, ਤਾਂ ਤੈਨੂੰ ਸਭ ਤੋਂ ਵੱਧ ਤਕਲੀਫ ਹੋਣੀ ਹੈ। ਨਾ ਤਾਂ ਨੂੰਹਾਂ ਨੂੰ ਇਹੋ ਜਿਹੀ ਸਲਾਹਾਂ ਦਿਓ ਤੇ ਨਾ ਹੀ ਧੀਆਂ ਨੂੰ। ਹੁਣ ਆਹ ਤੁਸੀਂ ਦੇਖੋ।
ਮੈਂ ਦੇਖ ਲੈਣੀ ਬਸ, ਤੁਸੀਂ ਜਾਓ ਅੰਦਰ। ਹੁਣ ਜਾ ਆਪਣੇ ਪਿਓ ਕੋ, ਚਲੋ ਆਪਣੇ ਡੈਡ ਕੋ, ਚਲੋ ਮੈਂ ਚੱਲੀ ਹਾਂ, ਜਾਓ।
ਮਨਵੀ, ਚੱਲ ਦਾਦੀ ਕੋ ਤੂੰ ਜਾ। ਕਿ ਦਾਦੀ ਕੋ ਜਾ, ਚੱਲ ਦਾਦੀ ਕੋ। ਹੈਂ? ਬੂਹਾ ਲਾਓ, ਆਹੋ। ਬਾਹਰ ਕੱਢ ਇਹਨੂੰ। ਭਜਾ ਦੇ, ਬਾਹਰ ਕੱਢ ਇਹਨੂੰ, ਬਾਹਰ ਕੱਢੋ। ਵੇ ਜਾਓ।
ਤੇ ਠੀਕ ਹੈ, ਜਿੱਦਾਂ ਉਹ ਦਰਵਾਜ਼ੇ 'ਚ ਜਾ ਕੇ ਬੈਠੀ ਸੀ, ਇਹ ਵੀ ਦਰਵਾਜ਼ੇ 'ਚ ਚਲੀ ਗਈ। ਕੰਟੈਂਟ ਹੈ ਕੁਛ ਨਹੀਂ ਹੈ, ਕਾਪੀ ਕਰੀ ਜਾ ਰਹੇ ਇੱਕ ਦੂਜੇ ਨੂੰ। ਆ ਵਿਕਰਮ ਨੇ ਵੀ LED ਤੋੜੀ ਸੀ, ਉਹ ਮੈਨੂੰ ਕਲਿੱਪ ਹਜੇ ਮਿਲੀ ਨਹੀਂ, ਜੇ ਮਿਲ ਗਈ ਤਾਂ ਮੈਂ ਲਾ ਦੂੰਗੀ, ਠੀਕ ਹੈ? ਤੋ ਇਹ ਮੈਂ ਕਿਉਂ ਕਹਿੰਦੀ ਹਾਂ ਵਲੌਗਿੰਗ ਚੇਨ ਹੈ, ਇਹ ਸਾਰੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ। ਵਿਕਰਮ ਦੀ ਜਖਣਾ ਇੰਨੀ ਵੱਡੀ ਹੈ।
ਕੀ? ਚੱਲ, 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 ਮੈਂ ਵੀ ਦੇ, ਚੱਲ। ਚੱਲ ਜਿੱਥੇ ਜਾਂਦੀ, ਚੱਲ, ਚੱਲ, ਚੱਲ।
ਉਹ ਮੈਂ ਅਗਲੀ ਵੀਡੀਓ 'ਚ ਕਲੀਅਰ ਕਰ ਦੂੰਗੀ, ਅੱਜ ਥੋੜ੍ਹਾ ਥੋੜ੍ਹਾ ਪੁਆਇੰਟ ਦੱਸ ਰਹੀ ਹਾਂ, ਠੀਕ ਹੈ? ਤਾਂ ਇਹ ਜੁੜਿਆ ਹੋਇਆ, ਵਿਕਰਮ ਜੁੜਿਆ ਅਮਨ ਨਾਲ, ਅਮਨ ਜੁੜੀ ਦੀਪ ਮਠਾਰੂ ਨਾਲ, ਦੀਪ ਮਠਾਰੂ ਜੁੜਿਆ, ਦੀਪ ਮਠਾਰੂ ਨਾਲ ਜੁੜੀ ਹੋਈ ਹੈ ਸੋਨੂ ਕੌਰ, ਸੋਨੂ ਕੌਰ ਦੇ ਨਾਲ ਉਹ ਕੁੱਕੜ ਕੁੱਕੜੀ, ਕੁੱਕੜ ਕੁੱਕੜੀ, ਮਤਲਬ ਸਾਰੇ ਮਤਲਬ ਇੱਕ ਦੂਜੇ ਗੈਂਗ ਹੈ। ਮੈਂ ਕਿਉਂ ਕਹਿੰਦੀ ਹਾਂ, ਪਲੈਨਿੰਗ ਆ, ਪਲੋਟਿੰਗ ਆ, ਸਾਰਾ ਕੁਝ ਹੁੰਦੀ ਹੈ। ਮੈਂ ਹੌਲੀ ਹੌਲੀ ਕਰਕੇ ਤੁਹਾਨੂੰ ਕਲੀਅਰ ਕਰ ਰਹੀ ਹੈਗੀ ਹੈ ਨਾ, ਤਾਂ ਮੈਂ ਕਲੀਅਰ ਕਰੂੰਗੀ ਕੁਛ ਕੋਈ ਕੰਟੈਂਟ ਨਹੀਂ ਹੈ। ਅਰੇ ਇਹਨਾਂ ਨੇ ਤਾਂ ਜਿਹੜੇ ਨਾ ਰੀਲਾਂ ਵੀ ਪਾਈਆਂ ਹੁੰਦੀਆਂ, ਉਹਦੇ ਵਿੱਚ ਨਾ ਲਿਪਸਿੰਗ ਪ੍ਰੋਪਰ ਹੁੰਦੀ ਹੈ, ਨਾ ਐਕਸਪ੍ਰੈਸ਼ਨ ਹੁੰਦੇ ਹੈ। ਤੁਸੀਂ ਕੰਟੈਂਟ ਕ੍ਰੀਏਟ ਕਰੋ, ਕੋਈ ਕਾਮੇਡੀ ਕੰਟੈਂਟ ਕਰੋ, ਕੋਈ ਕੁਛ ਹੋਰ ਕਰ ਲਓ, ਟਰੈਵਲਿੰਗ ਕਰ ਲਓ, ਵਟਐਵਰ, 100 ਚੀਜ਼ਾਂ ਹੈਗੀਆਂ, ਠੀਕ ਹੈ ਜੀ। ਤਾਂ ਸਾਨੂੰ ਕੋਈ ਦਿੱਕਤ ਨਹੀਂ, ਬਟ ਜਦੋਂ ਤੁਸੀਂ ਆਹ ਚੀਜ਼ਾਂ, ਫੇਕ ਚੀਜ਼ਾਂ, ਪਬਲਿਕ ਅਟੈਂਸ਼ਨ ਲਈ ਲੈ ਕੇ ਆਉਂਦੇ ਹੋ, ਤੁਹਾਡੇ ਹਰ ਥੰਬਨੇਲ ਦੇ ਵਿੱਚ ਰੋਣ ਵਾਲੇ ਇਮੋਜੀ ਹੁੰਦੇ ਆ, ਠੀਕ ਹੈ, ਪਬਲਿਕ ਨੂੰ ਤੁਸੀਂ ਇਮੋਸ਼ਨਲੀ ਫੂਲ ਬਣਾਉਂਦੇ ਹੈਗੇ ਹੋ, ਉਹ ਤੋਂ ਦਿੱਕਤ ਹੈ। ਫਿਰ ਤੁਸੀਂ ਕਦੇ ਰੋਸਟਰਾਂ ਨੂੰ ਗਾਲਾਂ ਕੱਢਦੇ ਹੋ, ਕਦੇ ਕੋਈ ਤੁਸੀਂ ਕਮੈਂਟ ਕਰਨ ਵਾਲੇ ਨੂੰ ਗਾਲਾਂ ਕੱਢਦੇ ਹੋ। ਦੇਖੋ, ਰੋਸਟਰ ਕਮਿਊਨਿਟੀ ਜਿਹੜੀ ਹੈਗੀ ਹੈ, ਪਹਿਲਾਂ ਤਾਂ ਹੁੰਦੀ ਨਹੀਂ ਸੀ। ਜਦ ਦੇ ਕੁਝ ਵਲੋਗਰਾਂ ਨੇ ਹੱਦਾਂ ਪਾਰ ਕੀਤੀ ਆ, ਉਸ ਤੋਂ ਬਾਅਦ ਇਹਨਾਂ ਨੂੰ ਕ੍ਰਿਟੀਸਾਈਜ਼ ਸ਼ੁਰੂ ਕਰਨਾ ਕੀਤਾ ਨਾ। ਪਹਿਲਾਂ ਮੋਬਾਈਲ ਨਹੀਂ ਸੀ, ਸਾਈਬਰ ਕ੍ਰਾਈਮ ਨਹੀਂ ਸੀ, ਤਾਂ ਸਾਈਬਰ ਪੁਲਿਸ ਨਹੀਂ ਸੀ, ਠੀਕ ਹੈ। ਹੁਣ ਸਾਈਬਰ ਕ੍ਰਾਈਮ ਹੁੰਦੇ ਤਾਂ ਸਾਈਬਰ ਪੁਲਿਸ ਵੀ ਬਣੀ ਹੈ ਨਾ। ਤਾਂ ਥੋੜਾ ਜਿਹਾ ਲੌਜਿਕ ਲਗਾ ਲਿਆ ਕਰੋ ਵੀ ਕਿਉਂ ਕੋਈ ਬੋਲ ਰਿਹਾ ਹੈਗਾ, ਕੁਝ ਸਿੱਖ ਲਿਆ ਕਰੋ। ਜ਼ਰੂਰੀ ਨਹੀਂ ਅਸੀਂ ਤੁਹਾਨੂੰ ਰੋਸਟ ਕਰਨ ਲਈ ਕਹਿ ਰਹੇ ਹਾਂ। ਮੈਨੂੰ ਸਿਰਫ ਇੱਕ ਸਵਾਲ ਦਾ ਜਵਾਬ ਦੇ ਦਿਓ, ਸਿਰਫ ਇੱਕ ਸਵਾਲ ਦਾ, ਜਿੰਨੇ ਵੀ ਵਲੋਗਰ ਹੈ, ਖਾਸ ਕਰਕੇ ਵਿਕਰਮ ਔਰ ਇਹਦੇ ਸਿਸਟਰ ਤੇ ਸੋਨੂ, ਠੀਕ ਹੈ, ਜੇ ਅੱਜ YouTube ਪੈਸਾ ਦੇਣਾ ਬੰਦ ਕਰ ਦੇ ਤਾਂ what is the second option? ਤੁਹਾਡੇ ਕੋਲ ਸੈਕੰਡ ਆਪਸ਼ਨ ਕੀ ਹੈ? ਮੇਰੇ ਇਸ ਸਵਾਲ ਦਾ ਜਵਾਬ ਦੇ ਦਿਓ, ਠੀਕ ਹੈ ਜੀ। ਹੁਣ ਮੈਨੂੰ ਨਾ ਕਮੈਂਟਾਂ 'ਚ ਪੁੱਛਿਓ ਮੇਰੇ ਕੋਲ ਸੈਕੰਡ ਆਪਸ਼ਨ ਕੀ ਹੈ। ਮੈਂ ਇੰਨੀ ਕੁ ਕਮਾਈ ਕਰਕੇ ਇਨਵੈਸਟਮੈਂਟ ਕਰ ਚੁੱਕੀ ਹਾਂ, ਅਗਲੇ 10-15 ਸਾਲ ਮੈਂ ਘਰੇ ਬਹਿ ਕੇ ਵੀ ਖਾ ਸਕਦੀ ਹਾਂ, ਠੀਕ ਹੈ। ਮੇਰਾ ਹਸਬੰਡ ਵੀ ਅਰਨ ਕਰਦੇ, ਮੇਰਾ ਬੇਟਾ ਵੀ ਅਰਨ ਕਰਦਾ, ਤੋ ਇਹ ਮੈਨੂੰ ਨਾ ਪੁੱਛਿਓ, ਠੀਕ ਹੈ। ਹਜੇ ਵੀ ਮੈਂ ਕੰਮ ਕਰ ਰਹੀ ਹਾਂ, ਘੱਟ ਕਰਤਾ ਕੰਮ, ਲੇਕਿਨ ਕਰ ਰਹੀ ਹੈਗੀ ਹਾਂ। ਤੋ ਅਸੀਂ ਇੰਨੀ ਕੁ ਆਪਣੀ ਇਨਵੈਸਟਮੈਂਟ ਪਲੈਨਿੰਗ ਕੀਤੀ ਹੋਈ ਹੈ, ਅਗਲੇ 10, 15, 20 ਸਾਲ ਨਾ ਵੀ ਕਮਾਈਏ ਤਾਂ ਕੋਈ ਚੱਕਰ ਨਹੀਂ ਹੈਗਾ, ਬਟ ਸਟਿਲ ਵਰਕਿੰਗ ਕਰ ਰਹੀ ਹਾਂ। ਬਟ ਮੈਂ ਇਹਨਾਂ ਤੋਂ ਪੁੱਛ ਰਹੀ ਹਾਂ, ਜੇ ਅੱਜ YouTube ਕਮਾਈ ਦੇਣਾ ਬੰਦ ਕਰ ਦੇ, ਕੀ ਆਪਸ਼ਨ ਹੈ? ਕੀ ਟੈਲੈਂਟ ਹੈ? ਕੀ ਹੱਥੀਂ ਹੁਨਰ ਹੈ? ਨਿੱਕੇ ਨਿੱਕਿਆਂ ਨੇ ਤੁਸੀਂ ਵਿਆਹ ਕਰਾ ਲਏ, ਠੀਕ ਹੈ ਜੀ। ਮੈਂ ਤੁਹਾਨੂੰ ਕਲਿੱਪ ਦਿਖਾਈ ਹੈ ਨਾ ਉਹਦੀ, ਕਿੱਡੀ ਕੁ ਸੀ ਜਦੋਂ ਉਹਨੇ ਵਿਆਹ ਕਰਾ ਲਿਆ ਅਮਨ ਨੇ। ਕੋਈ ਤੁਹਾਡੇ ਹੱਥੀਂ ਗੁਣ ਨਹੀਂ ਹੈਗਾ, ਕੋਈ ਤੁਹਾਡੇ 'ਚ ਟੈਲੈਂਟ ਨਹੀਂ ਹੈਗਾ, ਕੋਈ ਤੁਹਾਡੇ 'ਚ ਸਕਿੱਲ ਨਹੀਂ ਹੈਗੀ। ਤਾਂ ਟਿਕਟੋਕ ਬੰਦ ਹੋਇਆ ਸੀ, YouTube ਤੇ ਵੀ ਜਦੋਂ ਹੱਦਾਂ ਪਾਰ ਹੋਣ ਲੱਗ ਗਈਆਂ ਤੇ YouTube ਵੀ ਇੱਕ ਰਾਤ 'ਚ ਸਰਕਾਰ ਬੰਦ ਕਰ ਸਕਦੀ ਹੈ। ਤਾਂ ਕਾਈਂਡਲੀ ਮੈਨੂੰ ਮਾੜਾ ਚੰਗਾ ਬੋਲਣ ਤੋਂ ਪਹਿਲਾਂ, ਮੈਨੂੰ ਵੀ ਦੇਖੋ, ਮੈਂ ਨਾ ਕੰਟੈਂਟ ਮੇਰਾ ਵਧੀਆ ਹੁੰਦਾ, ਠੀਕ ਹੈ, ਮੈਂ ਕਿਸੇ ਨੂੰ ਗਾਲ ਨਹੀਂ ਕੱਢਦੀ, ਕੁਛ ਨਹੀਂ ਕਹਿੰਦੀ ਹੈਗੀ। ਜੋ ਤੁਸੀਂ ਦਿਖਾਉਂਦੇ ਹੋ ਉਹਦੇ ਤੇ ਅਸੀਂ ਆਪਣਾ ਪੁਆਇੰਟ ਆਫ View ਰੱਖ ਦਿੰਦੇ ਹੈਗੇ ਆ, ਅਸੀਂ ਆਪਣੇ ਕੋਲ ਕਲਿੱਪਾਂ ਬਣਾ ਕੇ ਲਾਉਂਦੇ ਹੈਗੇ, ਠੀਕ ਹੈ। ਫਿਰ ਵੀ ਮੈਨੂੰ ਨੈਗੇਟਿਵ ਕਮੈਂਟ ਆਉਂਦੇ ਆ, ਪਰ ਅਸੀਂ ਉਹਨਾਂ ਦਾ thanks ਕਰ ਦਿੱਤਾ, ਕੋਈ ਗੱਲ ਨਹੀਂ, ਦੇਖ ਤਾਂ ਲਿਆ ਨਾ, ਇੱਕ ਨਾ ਇੱਕ ਦਿਨ ਉਹਨਾਂ ਦੀ ਸੋਚ ਚੇਂਜ ਹੋ ਜੂਗੀ। ਤੋ ਸਾਰਿਆਂ ਨੂੰ ਬੋਲਦੇ ਹੈਗੇ, ਤੁਸੀਂ ਇਹ ਨਾ ਸੋਚੋ ਵੀ ਤੁਹਾਨੂੰ ਬੋਲਦੇ ਹੈਗੇ ਆ। ਤਾਂ ਬਾਕੀ ਵਿਕਰਮ ਦੀਆਂ ਧਮਕੀਆਂ ਤੇ, ਠੀਕ ਹੈ, ਤੇ ਇਹਨਾਂ ਦੇ ਜਿਹੜੇ ਗਲਤ ਫਹਿਮੀਆਂ ਪਾਲੀਆਂ ਹੋਈਆਂ, ਉਹ ਵੀ ਆਪਾਂ ਦੂਰ ਕਰਾਂਗੇ, ਤਾਂ ਅਗਲੀ ਵੀਡੀਓ 'ਚ ਕਰਾਂਗੇ। ਵਲੋਗਿੰਗ ਚੱਕਰ ਬਹੁਤ ਵੱਡਾ ਹੈਗਾ, ਕਲੀਅਰ ਕਰਾਂਗੇ, ਟੈਨਸ਼ਨ ਨਾ ਲਓ, ਠੀਕ ਹੈ। ਤਾਂ ਇਹ ਜਿਹੜੀ ਤੁਹਾਨੂੰ ਦੱਸਿਆ ਵੀ ਇੱਥੇ ਵੈਕਿਊਮ ਕ੍ਰੀਏਟ ਹੋ ਰਿਹਾ ਹੈ ਪੰਜਾਬ ਦੇ ਵਿੱਚ। ਤੇ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ, ਸੁਜੈਸ਼ਨ ਦੇਣਾ ਕਮੈਂਟਾਂ 'ਚ ਦੇ ਸਕਦੇ ਹੋ। ਮੈਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ, ਇੰਨਾ ਅਪਰੀਸ਼ੀਏਟ ਕਰ ਰਹੇ ਹੋ। ਕੋਈ ਨਹੀਂ, ਇੱਕ ਅੱਧਾ ਕਮੈਂਟ ਆ ਜਾਂਦਾ ਕਿਸੇ ਵੀਰ ਭੈਣ ਦਾ, ਕੋਈ ਚੱਕਰ ਨਹੀਂ ਹੈਗਾ, ਅਗਲੇ ਦੀ ਆਪਣੀ ਸੋਚ ਹੈਗੀ ਆ। ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ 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 ਧੰਨਵਾਦ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।